Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਤੁਹਾਡੇ ਨਾਲ ਸਰਵੀਰ ਕੌਰ। Vicky Middukhera ਕਤਲ ਮਾਮਲੇ ਦੇ ਵਿੱਚ ਵੱਡਾ Update ਤੁਹਾਨੂੰ ਦੇ ਰਹੇ ਹਾਂ। Vicky Middukhera ਦੇ ਪਰਿਵਾਰ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ। ਮਿੱਡੂਖੇੜਾ ਦੇ ਭਰਾ AjaypalMiddukhera ਦੇ ਵੱਲੋਂ ਇਹ ਚਿੱਠੀ ਲਿਖੀ ਗਈ ਹੈ। ਤੁਹਾਨੂੰ ਦੱਸ ਰਹੇ ਹਾਂ ਕਿ ਉਸ ਚਿੱਠੀ ਦੇ ਵਿੱਚ ਕੀ ਕੁਝ ਹੈ, ਕੀ ਮੰਗ ਹੈ ਜਿਹੜੀ Amit Shah ਤੋਂ ਕੀਤੀ ਗਈ ਹੈ ਮਿੱਡੂਖੇੜਾ ਦੇ ਪਰਿਵਾਰ ਦੇ ਵੱਲੋਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਅਸੀਂ ਤੁਹਾਡੀ ਸਕਰੀਨ ਦੇ ਉੱਤੇ ਚਿੱਠੀ ਵੀ ਦਿਖਾ ਰਹੇ ਹਾਂ, ਤੁਸੀਂ ਪੜ੍ਹ ਸਕਦੇ ਹੋ ਕਿ ਕੀ ਮੰਗ ਹੈਗੀ ਹੈ ਜਿਹੜੀ ਕੇਂਦਰੀ ਗ੍ਰਹਿ ਮੰਤਰੀ Amit Shah ਦੇ ਵੱਲੋਂ ਮਿੱਡੂਖੇੜਾ ਦਾ ਪਰਿਵਾਰ ਕਰ ਰਿਹਾ ਹੈ। 7 ਅਗਸਤ ਨੂੰ ਕਤਲ ਹੁੰਦਾ ਹੈ Vicky Middukhera ਦਾ, ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ, ਪਰ ਪਰਿਵਾਰ ਇਹ ਕਹਿ ਰਿਹਾ ਹੈ, ਮਿੱਡੂਖੇੜਾ ਦੇ ਭਰਾ AjaypalMiddukhera ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਨਾ ਅਜੇ ਤੱਕ ਕਾਤਲ ਫੜੇ ਗਏ ਨੇ, ਪਰਿਵਾਰ ਨੂੰ ਧਮਕੀਆਂ ਮਿਲ ਰਹੀਆਂ ਨੇ। ਇੱਕ ਪਾਸੇ ਇਨਸਾਫ ਦੀ ਮੰਗ ਕੀਤੀ ਗਈ ਹੈ ਕਿ ਮਿੱਡੂਖੇੜਾ ਦੇ ਕਤਲ ਮਾਮਲੇ ਦੇ ਵਿੱਚ ਪਰਿਵਾਰ ਦੇ ਨਾਲ ਇਨਸਾਫ ਹੋਵੇ, ਉੱਥੇ ਹੀ ਸੁਰੱਖਿਆ ਦੀ ਮੰਗ ਹੈ ਜਿਹੜੀ ਉਹ ਵੀ ਕੀਤੀ ਗਈ ਹੈ ਕਿ ਮਿੱਡੂਖੇੜਾ ਦੇ ਪਰਿਵਾਰ ਦੀ ਸੁਰੱਖਿਆ ਹੈਗੀ ਹੈ ਜਿਹੜੀ ਕੇਂਦਰ ਦੀ ਸਰਕਾਰ ਤੋਂ ਮੰਗ ਕੀਤੀ ਗਈ ਹੈ ਕਿ ਸੁਰੱਖਿਆ ਯਕੀਨੀ ਬਣਾਈ ਜਾਵੇ। ਪੱਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਪਰਿਵਾਰ Vicky Middukhera ਕਤਲ ਮਾਮਲੇ ਦੇ ਵਿੱਚ ਇਨਸਾਫ ਦੇ ਲਈ ਜੇਕਰ ਪੁਲਿਸ ਸਟੇਸ਼ਨ ਜਾਂਦਾ ਹੈ ਜਾਂ ਫਿਰ ਵਕੀਲਾਂ ਨੂੰ ਮਿਲਦਾ ਹੈ ਤਾਂ ਅਣਪਛਾਤਿਆਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ, ਪਰਿਵਾਰ ਦਾ, ਪਰਿਵਾਰਕ ਮੈਂਬਰਾਂ ਦਾ ਪਿੱਛਾ ਕੀਤਾ ਜਾਂਦਾ ਹੈ। ਨਾਲ ਦੀ ਨਾਲ ਧਮਕੀਆਂ ਨੇ ਜਿਹੜੀਆਂ ਲਗਾਤਾਰ ਪਰਿਵਾਰ ਨੂੰ ਮਿਲ ਰਹੀਆਂ ਨੇ। ਵੱਡੀ ਚਿੰਤਾ ਜ਼ਾਹਰ ਕੀਤੀ ਗਈ ਹੈ ਮਿੱਡੂਖੇੜਾ ਦੇ ਭਰਾ AjaypalMiddukhera ਦੇ ਵੱਲੋਂ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਲਦੀ ਹੀ ਸਾਡੇ ਨਾਲ ਫੋਨ ਲਾਈਨ ਤੇ ਜੁੜਨਗੇ Vicky Middukhera ਦੇ ਭਰਾ AjaypalMiddukhera, ਪੂਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ। ਪਰ ਵੱਡਾ Update Vicky Middukhera ਕਤਲ ਮਾਮਲੇ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ। ਉਹਨਾਂ ਦੇ ਭਰਾ AjaypalMiddukhera ਸਾਡੇ ਨਾਲ ਜੁੜੇ ਨੇ। ਅਜੇਪਾਲ ਜੀ, ਸਵਾਗਤ ਹੈ Pro Punjab TV ਤੇ।
ਸਤਿ ਸ਼੍ਰੀ ਅਕਾਲ ਜੀ।
ਜੀ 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 ਚਿੱਠੀ ਤੁਸੀਂ ਲਿਖੀ ਹੈ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ। ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ, ਚਿੱਠੀ ਦੇ ਵਿੱਚ ਕੀ ਵੱਡੀ ਮੰਗ ਜਿਹੜੀ ਤੁਸੀਂ ਕੀਤੀ ਹੈ, ਇੱਕ ਸੁਰੱਖਿਆ ਦੀ ਮੰਗ ਜਿਹੜੀ ਕੀਤੀ ਹੈ, ਇਨਸਾਫ ਦੀ ਮੰਗ ਕੀਤੀ ਹੈ, ਕੀ ਹੈ ਚਿੱਠੀ ਦੇ ਵਿੱਚ?
ਚਿੱਠੀ ਦੇ ਵਿੱਚ ਜੀ ਮੇਰੇ ਬ੍ਰਦਰ ਦੀ ਸੋਲ ਨੂੰ ਜਸਟਿਸ ਮਿਲੇ, ਸੋ ਕਿ ਉਹ ਆਪਦੀ ਰੈਸਟ ਇਨ ਪੀਸ ਕਰ ਸਕੇ। ਮੇਰਾ ਛੋਟਾ ਭਰਾ Vicky Middukhera, ਉਹਨੂੰ 5 ਮਹੀਨੇ ਹੋ ਕੇ ਗਏ ਨੂੰ ਜੀ, ਹਜੇ ਤਾਈਂ ਕੋਈ ਕੇਸ ਦੇ ਵਿੱਚ ਹੈਡਵੇ ਨਹੀਂਗਾ, ਕੋਈ ਅਰੈਸਟ ਨਹੀਂ। ਸੋ ਇਸ ਕਰਕੇ ਮੈਂ ਜਸਟਿਸ ਦੀ ਅਪੀਲ ਕੀਤੀ ਹੈ ਸ਼੍ਰੀ Amit Shah ਜੀ ਤੋਂ ਤੇ ਫੈਮਿਲੀ ਦੀ, ਮੇਰੀ ਤੇ ਫਿਰ ਫੈਮਿਲੀ ਦੀ ਸਿਕਿਉਰਿਟੀ ਲਈ ਮੈਂ ਅਪੀਲ ਕੀਤੀ ਹੈ ਜੀ।
ਜੀ, ਜੇਕਰ ਅਜੇਪਾਲ ਜੀ ਗੱਲ ਕਰੀਏ, ਤੁਹਾਡੇ ਭਰਾ Vicky Middukhera youth Akali Dal ਦੇ ਵੀ ਰਹੇ ਨੇ, ਲੀਡਰ ਰਹੇ ਨੇ, ਤੁਹਾਨੂੰ ਕੋਈ ਪੰਜਾਬ ਸਰਕਾਰ ਤੋਂ ਜਾਂ ਅਕਾਲੀ ਦਲ ਦੇ ਵੱਲੋਂ ਤੁਸੀਂ ਉਹਨਾਂ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਹੈ, ਕੋਈ ਆਸ਼ਵਾਸਨ, ਕੋਈ ਭਰੋਸਾ ਮਿਲਿਆ ਹੋਵੇ?
ਦੇਖੋ ਜੀ, ਪਹਿਲੀ ਗੱਲ ਤਾਂ ਜੇ ਮੈਂ ਪੰਜਾਬ ਸਰਕਾਰ ਦੀ ਅੱਜ ਦੀ ਗਵਰਨਮੈਂਟ ਦੀ ਗੱਲ ਕਰਾਂ, ਹਾਂ, ਮੈਂ ਗਵਰਨਮੈਂਟ ਤੋਂ ਵੀ ਅਪੀਲ ਕਰ ਰਿਹਾ, ਮੈਂ ਅੱਜ ਦੀ ਐਡਮਿਨਿਸਟ੍ਰੇਸ਼ਨ ਤੋਂ ਕੀਤੀ ਹੈ, but justice, law and order ਨੂੰ ਲੈ ਕੇ ਥੋੜੀ ਜਿਹੀ ਇਨਕੈਪੇਬਲ ਹੈਗੀ ਹੈ ਗਵਰਨਮੈਂਟ ਅੱਜ ਦੀ, ਮੈਨੂੰ ਜੋ ਲੱਗ ਰਿਹਾ, ਜੋ ਮੇਰੀ ਇੰਟਰਨਲ ਫੀਲਿੰਗ ਹੈ। ਤੇ ਗੱਲ ਰਹੀ ਅਕਾਲੀ ਦਲ ਦੀ, ਜੇ ਆਪਾਂ ਆਖੀਏ ਤਾਂ ਹਾਂ, ਅਕਾਲੀ ਦਲ ਠੀਕ ਹੈ ਜੀ, ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ, ਮੇਰਾ ਛੋਟਾ ਬ੍ਰਦਰ Vicky Middukhera ਪਾਰਟੀ ਦਾ ਜੁਝਾਰੂ ਲੀਡਰ ਸੀਗਾ ਜੀ। ਸੋ ਹਾਂ, ਉਹ ਤਾਂ ਹੈ ਹੀ ਨਾਲ ਹੀ ਹੈ ਸਾਡੇ ਉਹਨਾਂ ਨੇ।
ਜੀ, ਤੁਹਾਡੀ ਅਧਿਕਾਰੀਆਂ ਦੇ ਨਾਲ, ਪੁਲਿਸ ਅਧਿਕਾਰੀਆਂ ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ? ਕੋਈ ਉਹਨਾਂ ਨੇ ਤੁਹਾਨੂੰ ਦਿੱਤਾ ਹੋਵੇ ਜਾਂਚ ਕਿੱਥੋਂ ਤੱਕ ਪਹੁੰਚੀ ਹੈ, ਕੋਈ ਭਰੋਸਾ ਦਿੱਤਾ ਹੋਵੇ, ਦੱਸਿਆ ਹੋਵੇ, ਜਾਂ ਫਿਰ ਕੋਈ ਵਿਸ਼ਵਾਸ ਨਹੀਂ ਰਿਹਾ, ਇਸ ਜਾਂਚ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ ਜੋ ਤੁਹਾਨੂੰ ਚਿੱਠੀ ਲਿਖਣੀ ਪਈ ਹੈ?
ਬਿਲਕੁਲ ਜੀ, ਮੈਂ ਪੁਲਿਸ ਅਧਿਕਾਰੀਆਂ ਨਾਲ ਰੈਗੂਲਰ ਇਨ ਟੱਚ ਹਾਂ ਇਸ ਕੇਸ ਦੇ ਮਾਮਲੇ 'ਚ, because ਮੈਨੂੰ ਹੋਰ ਕੋਈ ਕੰਮ ਨਹੀਂ ਅੱਜ ਦੀ ਡੇਟ ਦੇ ਵਿੱਚ, ਸਿਰਫ ਤੇ ਸਿਰਫ ਇਹ ਹੈ ਕਿ ਮੈਂ ਆਪਦੇ ਛੋਟੇ ਭਰਾ ਨੂੰ ਜਸਟਿਸ ਦਵਾ ਸਕਾਂ। ਇਹੀ ਮੇਰਾ ਮੋਟਿਵ ਹੈ, ਇਹੀ ਮੇਰਾ ਟੀਚਾ, ਟਾਰਗੇਟ ਹੈ। ਸੋ ਮੈਂ ਹਾਂ ਰੈਗੂਲਰ ਇਨ ਟੱਚ ਹਾਂ ਜੀ ਸਾਰੇ ਪੁਲਿਸ ਅਧਿਕਾਰੀਆਂ ਦੇ ਤੇ, ਪਰ ਪੁਲਿਸ ਅਧਿਕਾਰੀ ਜਿੱਥੋਂ ਤਾਈਂ ਇਨਵੈਸਟੀਗੇਸ਼ਨ ਨੂੰ ਲਿਜਾ ਸਕਦੇ ਸੀਗੇ ਉੱਥੋਂ ਤਾਈਂ ਜਾਏ, ਉਦੋਂ ਅੱਗੇ ਕੁਝ ਕਲੀਅਰ ਨਹੀਂ ਹੋ ਰਿਹਾ। ਸੋ ਮੈਂ ਇਸ ਚੀਜ਼ ਤੋਂ ਨਿਰਾਸ਼ ਹਾਂ ਵੀ ਜੋ ਕਲੈਰਿਟੀ ਨਹੀਂ ਆ ਰਹੀ ਹਜੇ ਤੱਕ ਅੱਗੇ।
ਅਜੇਪਾਲ ਜੀ, ਪਰਿਵਾਰ ਦੀ ਮਾਨਸਿਕ ਸਥਿਤੀ ਦੀ ਜੇਕਰ ਗੱਲ ਕਰੀਏ, ਕਿਉਂਕਿ ਵੱਡਾ ਸਦਮਾ ਵੀ ਕਹਿ ਸਕਦੇ ਹਾਂ, ਪਰਿਵਾਰ ਦਾ ਜਵਾਨ ਪੁੱਤਰ ਚਲਾ ਗਿਆ, ਤਾਂ ਕੀ ਪਰਿਵਾਰ ਦੀ ਇਸ ਵੇਲੇ ਕੀ ਸਥਿਤੀ ਹੈ? ਜਿਸ ਤਰ੍ਹਾਂ ਤੁਸੀਂ ਚਿੱਠੀ ਦੇ ਵਿੱਚ ਮੈਂਸ਼ਨ ਕੀਤਾ ਹੈ ਕਿ ਤੁਸੀਂ ਵਕੀਲਾਂ ਨੂੰ ਮਿਲਦੇ ਹੋ ਜਾਂ ਪੁਲਿਸ ਸਟੇਸ਼ਨ ਜਾਂਦੇ ਹੋ, ਇੱਕ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਹਾਂਜੀ ਮੈਮ, ਪਰਿਵਾਰ ਸਾਰਾ ਹੀ ਮੈਂਟਲੀ ਡਿਸਟਰਬਡ ਹੈ ਇੱਕ ਹਿਸਾਬ ਦਾ you can say, ਕਿਉਂਕਿ ਪ੍ਰੈਸ਼ਰ ਬਹੁਤ ਹੈ ਪਰਿਵਾਰ ਨੂੰ, ਮੇਰੇ ਘਰਦਿਆਂ ਨੂੰ ਮੇਰੀ ਫਿਕਰ ਰਹਿੰਦੀ ਹੈ ਵੀ ਇੱਕ ਪੁੱਤ ਚਲਾ ਗਿਆ, ਕਿਤੇ ਦੂਜੇ ਨਾਲ ਨਾ ਕੁਝ ਹੋ ਜੇ। ਇਸ ਕਰਕੇ ਮੈਂ ਮਾਨਸਿਕ ਤਣਾਅ ਉਹਨਾਂ ਤੇ, ਮੇਰੇ ਪਰਿਵਾਰ ਤੇ, ਮੇਰੇ ਮਦਰ ਫਾਦਰ ਤੇ, ਤੇ ਐਜ਼ ਵੈਲ ਐਜ਼ ਮੇਰੇ ਤੇ ਹੈ, because ਮੈਂ ਸਾਰਾ ਦਿਨ I have to move office to office for justice. ਮੈਂ ਲੜਾਈ ਲੜਨੀ ਹੈ, ਮੈਂ ਲੜਾਈ ਲੜ ਰਿਹਾ ਤੇ ਇਸ ਲਈ ਮੇਰੇ ਤੇ ਤਾਂ ਮੈਂਟਲ ਪ੍ਰੈਸ਼ਰ ਹੈਗਾ ਹੀ ਹੈਗਾ, ਤੇ ਮੇਰੇ ਘਰਦਿਆਂ ਤੇ ਮੇਰਾ ਪ੍ਰੈਸ਼ਰ ਹੈ ਵੀ ਹਾਂ ਸਾਡਾ ਪੁੱਤ ਇਕੱਲਾ ਫਿਰਦਾ ਉੱਥੇ ਗੇੜੇ ਕੱਢਦਾ। ਸੋ ਹਾਂ, ਮੈਂਟਲ ਪ੍ਰੈਸ਼ਰ ਤਾਂ ਸਾਰਿਆਂ ਤੇ ਹੈਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਅਜੇਪਾਲ ਜੀ। ਸਾਡੇ ਨਾਲ ਅਜੇਪਾਲ ਮਿੱਡੂਖੇੜਾ, Vicky Middukhera ਦੇ ਵੱਡੇ ਭਰਾ ਸਾਡੇ ਨਾਲ ਜੁੜੇ ਹੋਏ ਸਨ, ਜਿਨ੍ਹਾਂ ਦੇ ਵੱਲੋਂ ਇਹ ਚਿੱਠੀ ਹੈ ਜਿਹੜੀ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਲਿਖੀ ਗਈ ਹੈ, ਜਿਸ ਚਿੱਠੀ ਦੇ ਵਿੱਚ ਨਾ ਸਿਰਫ ਇਨਸਾਫ ਦੀ ਮੰਗ ਕੀਤੀ ਗਈ ਹੈ ਬਲਕਿ ਸੁਰੱਖਿਆ ਦੀ ਮੰਗ ਵੀ ਕੀਤੀ ਗਈ ਹੈ, ਕਿਉਂਕਿ ਇਹ ਮੈਂਸ਼ਨ ਕੀਤਾ ਗਿਆ ਕਿ 7 ਅਗਸਤ ਨੂੰ ਜਿਹੜਾ Vicky Middukhera ਦਾ ਸੈਕਟਰ 71 ਦੇ ਵਿੱਚ ਕਤਲ ਹੁੰਦਾ ਹੈ, ਦਿਨ ਦਿਹਾੜੇ ਕਤਲ ਕੀਤਾ ਗਿਆ ਸੀ। ਸੀਸੀਟੀਵੀ ਫੁਟੇਜ ਹੈਗੀ ਹੈ ਜਿਹੜੀ ਉਹ ਵੀ ਸਾਹਮਣੇ ਆਈ ਸੀ, ਪਰ ਇਸ ਦੇ ਬਾਵਜੂਦ ਵੀ ਕਾਤਲ ਨੇ ਜਿਹੜੇ ਹਜੇ ਤੱਕ ਨਹੀਂ ਫੜੇ ਗਏ। ਤੇ ਚਿੱਠੀ ਦੇ ਵਿੱਚ ਇਹ ਵੀ ਮੈਂਸ਼ਨ ਕੀਤਾ ਗਿਆ ਕਿ ਇੱਕ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਹੈ ਜਿਹੜੀ ਉਹ ਲਈ ਗਈ ਸੀ। ਤੁਹਾਨੂੰ ਯਾਦ ਕਰਵਾ ਦਈਏ ਕਿ ਜਿਸ ਵੇਲੇ Vicky Middukhera ਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਦਵਿੰਦਰ ਬੰਬੀਹਾ ਗਰੁੱਪ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਪੋਸਟ ਪਾਈ ਗਈ ਸੀ, ਜਿਸ ਦੇ ਵਿੱਚ Vicky Middukhera ਦੇ ਕਤਲ ਦੀ ਜ਼ਿੰਮੇਵਾਰੀ ਲੈਂਦੇ ਹੋਏ ਉਹ ਨਜ਼ਰ ਆਏ ਸਨ ਤੇ ਕਿਹਾ ਗਿਆ ਸੀ ਕਿਉਂਕਿ ਵਿੱਕੀ ਲਾਰੈਂਸ ਬਿਸ਼ਨੋਈ ਗਰੁੱਪ ਨੂੰ ਜਾਣਕਾਰੀ ਦਿੰਦਾ ਸੀ, ਅੰਦਰਲੀ ਜਾਣਕਾਰੀ ਦਿੰਦਾ ਸੀ, ਇਸ ਲਈ ਅਸੀਂ ਉਹਦਾ ਕਤਲ ਕੀਤਾ। ਸੋ ਇਹੀ ਗੱਲ ਹੈ ਜਿਹੜੀ ਚਿੱਠੀ ਦੇ ਵਿੱਚ Vicky Middukhera ਦੇ ਭਰਾ ਦੇ ਵੱਲੋਂ ਮੈਂਸ਼ਨ ਕੀਤੀ ਗਈ ਹੈ। ਨੋਟ ਹੈਗੀ ਹੈ ਜਿਹੜੀ ਚਿੱਠੀ ਦੇ ਵਿੱਚ ਕੀਤੀ ਗਈ ਹੈ ਕਿ ਸੋਸ਼ਲ ਮੀਡੀਆ ਤੇ ਧਮਕੀ ਭਰੀਆਂ ਪੋਸਟਾਂ ਵੀ ਪਾਈਆਂ ਗਈਆਂ ਨੇ, ਜ਼ਿੰਮੇਵਾਰੀ ਵੀ ਇੱਕ ਗਰੁੱਪ ਦੇ ਵੱਲੋਂ ਲਈ ਗਈ ਹੈ, ਪਰ ਇਸ ਦੇ ਬਾਵਜੂਦ ਵੀ ਪਰਿਵਾਰ ਨੂੰ ਅਜੇ ਤੱਕ ਇਨਸਾਫ ਨਹੀਂ ਮਿਲ ਸਕਿਆ। ਇੱਕ ਪੁੱਤ ਪਰਿਵਾਰ ਦਾ ਚਲਾ ਗਿਆ ਜਹਾਨ ਤੋਂ, ਦਿਨ ਦਿਹਾੜੇ ਉਸ ਦਾ ਕਤਲ ਕਰ ਦਿੱਤਾ ਗਿਆ, ਪਰ ਐਨੇ ਮਹੀਨੇ 120 ਤੋਂ ਜ਼ਿਆਦਾ ਦਿਨ ਬੀਤਣ ਦੇ ਬਾਵਜੂਦ ਵੀ ਪਰਿਵਾਰ ਇਨਸਾਫ ਦੇ ਲਈ ਠੋਕਰਾਂ ਖਾ ਰਿਹਾ ਹੈ। ਤੇ Vicky Middukhera ਦੇ ਭਰਾ AjaypalMiddukhera ਸਾਨੂੰ ਇਹ ਕਹਿ ਰਹੇ ਨੇ ਕਿ ਮੈਂ ਨਿਰਾਸ਼ ਹਾਂ, ਪੁਲਿਸ ਦੀ ਜੋ ਵੀ ਕਾਰਵਾਈ ਹੈ ਉਸ ਤੋਂ ਨਿਰਾਸ਼ ਹਾਂ, ਪੰਜਾਬ ਸਰਕਾਰ ਦੇ ਵੱਲੋਂ ਜੋ ਵੀ ਗੌਰ ਨਹੀਂ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਨਾਰਾਜ਼ ਹਾਂ ਤੇ ਆਖਰਕਾਰ ਮਜਬੂਰ ਹੋ ਕੇ ਮੈਂ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਇਨਸਾਫ ਦੀ ਗੁਹਾਰ ਲਗਾਈ ਹੈ। Amit Shah ਨੂੰ ਚਿੱਠੀ ਲਿਖ ਕੇ ਕਿਹਾ ਗਿਆ ਕਿ ਕੇਂਦਰ ਸਰਕਾਰ ਜਿਹੜੀ ਪਰਿਵਾਰ ਦੀ ਸੁਰੱਖਿਆ ਹੈਗੀ ਹੈ ਉਸ ਮੁੱਦੇ ਦੇ ਵਿੱਚ ਦਖਲ ਦੇਵੇ, ਕਿਉਂਕਿ ਪਰਿਵਾਰ ਇਸ ਵੇਲੇ ਮਾਨਸਿਕ ਤੌਰ ਤੇ ਵੱਡੇ ਸੰਕਟ ਦੇ ਵਿੱਚ ਹੈ, ਮਾਨਸਿਕ ਤਣਾਅ ਦੇ ਵਿੱਚ ਹੈ। ਅਧੂਰਾ ਸਦਮਾ ਪਰਿਵਾਰ ਨੂੰ ਕਹਿ ਸਕਦੇ। ਇੱਕ ਪਾਸੇ ਪਰਿਵਾਰ ਦਾ ਜੀ ਚਲਾ ਗਿਆ ਤੇ ਦੂਜੇ ਪਾਸੇ ਪਰਿਵਾਰ ਮਾਨਸਿਕ ਤੌਰ ਤੇ ਦਬਾਇਆ ਜਾ ਰਿਹਾ ਹੈ, ਨਪੀੜਿਆ ਜਾ ਰਿਹਾ ਹੈ। ਤੇ ਭਰਾ ਉਹਨਾਂ ਦੇ ਇਹ ਵੀ ਕਹਿ ਰਹੇ ਨੇ ਕਿ ਮੈਂ ਕੋਰਟ ਕਚਹਿਰੀਆਂ ਦੇ ਵਿੱਚ ਜਾਣਾ, ਪੁਲਿਸ ਥਾਣਿਆਂ ਦੇ ਵਿੱਚ ਜਾਣਾ ਤਾਂ ਲਗਾਤਾਰ ਮੇਰੇ ਉੱਤੇ ਖਤਰਾ ਹੈਗਾ ਜਿਹੜਾ ਮੰਡਰਾਉਂਦਾ ਹੋਇਆ ਮੈਨੂੰ ਨਜ਼ਰ ਆ ਰਿਹਾ ਹੈ, ਜਾਨ ਨੂੰ ਖਤਰਾ। ਸਿੱਧੇ ਰੂਪ ਦੇ ਵਿੱਚ ਕਹਿ ਰਹੇ ਨੇ ਕਿ ਸਾਡੇ ਪੂਰੇ ਪਰਿਵਾਰ ਦੀ ਜਾਨ ਨੂੰ ਖਤਰਾ ਹੈ, ਕਿਉਂਕਿ ਕਾਤਲ ਨੇ ਜਿਹੜੇ ਅਜੇ ਤੱਕ ਵਿੱਕੀ ਦੇ ਨਹੀਂ ਫੜੇ ਗਏ, ਅਜੇ ਤੱਕ ਵੀ ਪਤਾ ਨਹੀਂ ਲੱਗ ਰਿਹਾ ਕਿ ਉਸਦੇ ਕਾਤਲ ਕਿੱਥੇ ਨੇ, ਪੁਲਿਸ ਕੀ ਕਰ ਰਹੀ ਹੈ। ਪੁਲਿਸ ਦੀ ਜਾਂਚ ਤੋਂ ਨਿਰਾਸ਼ ਹੋਏ Vicky Middukhera ਦੇ ਭਰਾ AjaypalMiddukhera ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਲਿਖੀ ਗਈ ਹੈ ਤੇ ਉਸ ਚਿੱਠੀ ਦੇ ਵਿੱਚ ਇਨਸਾਫ ਦੇ ਨਾਲ-ਨਾਲ ਸੁਰੱਖਿਆ ਦੀ ਮੰਗ ਕੀਤੀ ਗਈ ਹੈ। ਕਿਹਾ ਗਿਆ ਹੈ ਕਿ 7 ਅਗਸਤ ਨੂੰ ਜਦੋਂ ਵਿੱਕੀ ਦਾ ਕਤਲ ਹੁੰਦਾ ਹੈ, 7 ਅਗਸਤ ਤੋਂ ਲੈ ਕੇ ਅਸੀਂ ਦਸੰਬਰ ਦੇ ਅਖੀਰ ਤੱਕ ਪਹੁੰਚ ਗਏ ਹਾਂ, ਪਰ ਅਜੇ ਤੱਕ ਵੀ ਕੁਝ ਵੀ ਪੁਲਿਸ ਦੇ ਹੱਥ ਨਹੀਂ ਲੱਗ ਸਕਿਆ। ਪੁਲਿਸ ਦੇ ਹੱਥ ਅਜੇ ਤੱਕ ਵੀ ਖਾਲੀ ਨੇ। ਸੀਸੀਟੀਵੀ ਤਸਵੀਰਾਂ ਹੋਣ ਦੇ ਬਾਵਜੂਦ ਵੀ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗ ਰਿਹਾ। ਜਾਂਚ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ Vicky Middukhera ਦੇ ਪਰਿਵਾਰ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਨਾਲ ਦੀ ਨਾਲ ਪਰਿਵਾਰ ਇਹ ਵੀ ਕਹਿ ਰਿਹਾ ਹੈ ਕਿ ਇੱਕ ਗੈਂਗਸਟਰ ਗਰੁੱਪ ਜ਼ਿੰਮੇਵਾਰੀ ਲੈਂਦਾ ਹੈ, ਫੇਸਬੁੱਕ ਤੇ ਆਪਣੇ ਸੋਸ਼ਲ ਮੀਡੀਆ ਖਾਤਿਆਂ ਦੇ ਉੱਤੇ ਜ਼ਿੰਮੇਵਾਰੀ Vicky Middukhera ਦੇ ਕਤਲ ਦੀ ਲਈ ਜਾਂਦੀ ਹੈ, ਪਰ ਇਸ ਦੇ ਬਾਵਜੂਦ ਵੀ ਪੁਲਿਸ ਦੇ ਵੱਲੋਂ ਅਜੇ ਤੱਕ ਕੋਈ ਵੀ ਗ੍ਰਿਫਤਾਰੀ ਹੈ ਜਿਹੜੀ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਪਰਿਵਾਰ ਹੁਣ ਕੇਂਦਰ ਸਰਕਾਰ ਦੇ ਕੋਲ ਪਹੁੰਚਿਆ। Vicky Middukhera ਦਾ ਪਰਿਵਾਰ ਪਹੁੰਚਿਆ। Vicky Middukhera ਦੇ ਭਰਾ AjaypalMiddukhera ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਲਿਖੀ ਗਈ ਹੈ ਤੇ ਜਦੋਂ ਸਾਡੇ ਨਾਲ ਹੁਣ ਗੱਲਬਾਤ ਕਰ ਰਹੇ ਸਨ ਫੋਨ ਲਾਈਨ ਤੇ, ਤਾਂ ਅਜੇਪਾਲ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦੀ ਜੋ ਵੀ ਇਸ ਪੂਰੇ ਮਾਮਲੇ ਦੇ ਵਿੱਚ ਕਾਰਗੁਜ਼ਾਰੀ ਹੈ, ਮੈਂ ਉਸ ਤੋਂ ਬਹੁਤ ਜ਼ਿਆਦਾ ਨਿਰਾਸ਼ ਹਾਂ, ਮੇਰੇ ਹੱਥ ਪੱਲੇ ਕੁਝ ਵੀ ਨਹੀਂ ਲੱਗ ਰਿਹਾ। ਮੈਂ ਦਿਨ ਦਿਹਾੜੇ ਵਕੀਲਾਂ ਨੂੰ ਮਿਲਦਾ, ਪੁਲਿਸ ਥਾਣਿਆਂ ਦੇ ਵਿੱਚ ਜਾਣਾ ਤਾਂ ਇੰਜ ਲੱਗਦਾ ਜਿਵੇਂ ਅਣਪਛਾਤੇ ਕੋਈ ਅਣਜਾਣ ਲੋਕ ਸਾਡਾ ਪਿੱਛਾ ਕਰ ਰਹੇ ਹੋਣ। ਸੋ Vicky Middukhera ਕਤਲ ਮਾਮਲੇ ਦੇ ਵਿੱਚ ਵੱਡਾ Update ਤੁਹਾਨੂੰ ਦੇ ਰਹੇ ਹਾਂ ਕਿ Vicky Middukhera ਦੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ, ਸੁਰੱਖਿਆ ਦੀ ਮੰਗ ਕੀਤੀ ਗਈ ਹੈ ਤੇ ਮੰਗ ਕੀਤੀ ਗਈ ਹੈ ਚਿੱਠੀ ਲਿਖ ਕੇ ਕੇਂਦਰੀ ਗ੍ਰਹਿ ਮੰਤਰੀ Amit Shah ਤੋਂ। ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ ਪਰਿਵਾਰ ਜਿਸ ਦੇ ਉੱਤੇ ਇਸ ਵੇਲੇ ਖਤਰੇ ਦੀ ਤਲਵਾਰ ਲਟਕ ਰਹੀ ਹੈ, ਪਰਿਵਾਰ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ ਤੇ ਨਾਲ ਦੀ ਨਾਲ Vicky Middukhera ਦੇ ਪੂਰੇ ਪਰਿਵਾਰ ਦੇ ਨਾਲ ਉਸਦੇ ਕਤਲ ਦੇ ਮਾਮਲੇ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਹੈ। ਇੰਨਾ ਲੰਬਾ ਸਮਾਂ ਬੀਤਣ ਤੋਂ ਬਾਅਦ ਵੀ ਉਸਦੇ ਕਾਤਲ ਨੇ ਜਿਹੜੇ ਘੁੰਮਦੇ ਫਿਰਦੇ ਨੇ, ਪੁਲਿਸ ਜਾਂਚ ਦੇ ਵਿੱਚ ਕੁਝ ਵੀ ਨਹੀਂ ਕਰ ਰਹੀ, ਜਿਸ ਤੋਂ ਬਾਅਦ ਮਜਬੂਰ ਹੋ ਕੇ ਪਰਿਵਾਰ ਦੇ ਵੱਲੋਂ ਕੇਂਦਰੀ ਗ੍ਰਹਿ ਮੰਤਰੀ Amit Shah ਨੂੰ ਚਿੱਠੀ ਲਿਖੀ ਗਈ ਹੈ। ਚਿੱਠੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Pro Punjab TV.